ਤਾਂ ਆਓ ਆਪਾਂ ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਠੀਕ ਹੈ, ਫੈਮਲੀਜ਼ ਬੈਠੀਆਂ ਹੋਈਆਂ ਨੇ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਹੀ ਵੀਜ਼ਾ ਆਇਆ ਹੋਇਆ?
ਹਾਂਜੀ ਹਾਂ ਮੈਡਮ, ਵੀਜ਼ਾ।
ਵਾਕਈ ਵੀਜ਼ਾ ਆਇਆ ਕਿ ਉਦਾਂ ਹੀ?
ਨਾ ਮੈਡਮ, ਪਾਸਪੋਰਟ ਕੋਲ ਨੇ ਸਾਡੇ।
ਅੱਛਾ, ਤੁਹਾਡਾ ਵੀਜ਼ਾ ਹੈ, ਤੁਹਾਡੇ ਬੇਟੇ ਦਾ ਵੀ?
ਹਾਂਜੀ, ਬੇਟੇ ਦਾ ਵੀ।
ਅੱਛਾ, ਅ, ਆਂਟੀ ਜੀ ਦਾ ਵੀ ਵੀਜ਼ਾ ਆਇਆ ਹੋਇਆ?
ਹਾਂਜੀ ਹਾਂਜੀ।
ਮਤਲਬ ਸਾਰੀ ਫੈਮਿਲੀ ਦਾ ਵੀਜ਼ਾ ਆਇਆ ਹੋਇਆ ਹੈ।
ਪਹਿਲਾਂ ਬੇਟੀ ਦਾ ਲਾਇਆ ਤੇ ਪਹਿਲਾਂ ਚਾਰ ਸਾਲ ਪਹਿਲਾਂ ਇੱਥੋਂ ਹੀ, ਉਹ ਤੋਂ ਵੀ ਵੀਜ਼ਾ ਕੋ ਕੈਨੇਡਾ 'ਚ।
ਬੇਟੀ ਤੁਹਾਡੀ ਇੱਥੋਂ ਹੀ ਗਈ ਸੀ?
ਹਾਂਜੀ, ਇੱਥੋਂ ਹੀ ਗਈ ਹੈ ਬੇਟੀ ਵੀ।
ਮਤਲਬ ਤੁਸੀਂ ਤਾਂ ਫਿਰ ਬਹੁਤ ਪੁਰਾਣੇ ਕਲਾਇੰਟ ਹੋ ਮਤਲਬ।
ਹਾਂਜੀ ਹਾਂ, ਸਾਰੀ ਫੈਮਿਲੀ ਲੱਗ ਗਿਆ ਜੀ ਵੀਜ਼ਾ ਸਾਡਾ।
ਮਤਲਬ ਜਦੋਂ ਹੁਣ ਤੁਹਾਡਾ ਟੂਰਿਸਟ ਵੀਜ਼ਾ ਆਇਆ, ਤੁਸੀਂ ਆਪਣੇ ਬੇਟੇ ਦੇ ਨਾਲ ਹੀ ਮਤਲਬ ਟਰੈਵਲ ਕਰੋਗੇ, ਠੀਕ ਹੈ, ਤਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ ਜਾ ਕੇ ਬੇਟੀ ਨੂੰ ਮਿਲਣਾ ਜਾ ਕੇ ਚਾਰ ਸਾਲ ਮਗਰੋਂ। ਤੁਸੀਂ ਇੰਨਾ ਵਧੀਆ ਸਾਡਾ ਜਾਣੀ ਇੱਥੋਂ ਮੈਂ ਤਾਂ ਕਹਿੰਦਾ ਜਿਹੜਾ ਲਵਾਵੇ ਤਾਂ ਬਹੁਤ ਵਧੀਆ ਰਹੂਗਾ, ਨਹੀਂ ਤਾਂ ਔਖਾ ਹੋ ਜਾਊ। ਕੋਈ ਮਤਲਬ ਰਿਫਿਊਜ਼ ਵੀ ਹੈ ਕਿਸੇ ਦੀ ਤਾਂ ਵੀ ਲੱਗੂਗਾ ਸੌ ਪਰਸੈਂਟ ਵੀਜ਼ਾ।
ਅੱਛਾ, ਮਤਲਬ ਤੁਹਾਡੀ ਰਿਫਿਊਜ਼ਲ ਸੀ ਪਹਿਲਾਂ ਕੋਈ?
ਨਾ ਮੈਂ ਸਾਡੀਆਂ ਦੋ ਸੀਗੀਆਂ ਜੀ, ਤਾਂ ਦੋ ਰੁਪਈਆ ਹੋਰ ਕਿਤੇ ਫਸ ਗਏ ਜੀ ਇਹ ਜਾ ਕੇ, ਉਹ ਕਸੇ ਫਸੇ ਹੋਏ, ਦੋ ਰੁਪਈਆ ਉੱਥੋਂ ਲੈ ਕੇ ਜਾਂ ਤੀਹ ਵਾਰ ਸਾਨੂੰ ਅਹ, ਬੇਟਾ ਸਾਡਾ ਲੜਿਆ, ਉਹ ਕਹਿੰਦਾ ਤੁਸੀਂ ਉੱਥੇ ਕਾਹਤੇ ਨਹੀਂ ਗਏ, ਸਾਨੂੰ ਗਲਤੀ ਦੇ ਨਾਲ ਕਿ ਇੱਧਰ ਲੈ ਗਿਆ। ਜਦ ਇੱਥੇ ਆਏ ਸਾਡਾ ਜਾਂਦੀ ਸਰ ਵੀਜ਼ਾ ਲੱਗ ਗਿਆ ਜੀ।
ਮਤਲਬ ਇੱਥੇ ਤੁਸੀਂ ਜਦੋਂ ਫਾਈਲ ਲਾਈ ਹੈ, ਪਹਿਲੇ ਵਾਰ ਦੇ ਵਿੱਚ ਵੀਜ਼ਾ ਆ ਗਿਆ। ਦੋ ਰਿਫਿਊਜ਼ਲ ਤੋਂ ਬਾਅਦ ਇਹਨਾਂ ਦਾ ਵੀਜ਼ਾ ਆਇਆ ਹੈ, ਹਨਾ? ਤਾਂ ਹੁੰਦਾ ਹੀ ਹੈ ਕਿ ਜੀ ਜਦੋਂ ਇੱਕ ਵਾਰੀ ਰਿਫਿਊਜ਼ਲ ਆ ਜੇ, ਮਨ ਦੇ ਵਿੱਚ ਇੱਕ ਸ਼ੱਕ ਪੈਦਾ ਹੋ ਜਾਂਦਾ ਕਿ ਪਤਾ ਨਹੀਂ ਹੁਣ ਵੀਜ਼ਾ ਆਊਗਾ ਕਿ ਨਹੀਂ ਆਊਗਾ, ਹਨਾ? ਜਦੋਂ ਤੁਸੀਂ ਇੱਥੇ ਸਟਾਰਟਿੰਗ 'ਚ ਆਪਣਾ ਪ੍ਰੋਸੈਸ ਸ਼ੁਰੂ ਕਰਿਆ ਸੀ ਤੇ ਤੁਹਾਨੂੰ ਪੂਰਾ ਭਰੋਸਾ ਸੀ ਕਿ ਅਗਰ ਫਾਈਲ ਲਾਉਂਗੇ ਇੱਥੇ ਵੀਜ਼ਾ ਆਊਗਾ ਹੀ ਆਊਗਾ?
ਮੈਡਮ, ਉਦਣੇ ਸਾਨੂੰ ਮਹਿਸੂਸ ਹੋ ਗਿਆ ਸੀਗਾ ਵੀ ਵੀਜ਼ਾ ਸੌ ਪਰਸੈਂਟ ਵੀਜ਼ਾ ਦੇ ਲੈ ਕੇ ਦੇਣਗੇ।
ਮਤਲਬ ਆਂਦੇ ਹੀ ਤੁਹਾਨੂੰ ਪੂਰਾ ਭਰੋਸਾ ਹੋ ਗਿਆ ਇਹਨਾਂ ਤੇ?
ਆਂਦੇ ਭਰੋਸਾ ਹੋ ਗਿਆ ਸਾਨੂੰ। ਠੀਕ ਹੈ। ਹਾਂਜੀ ਹਾਂ।
ਤਾਂ ਆਓ ਬੱਚੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਆਪਾਂ। ਤੁਹਾਡਾ ਹੀ ਵੀਜ਼ਾ ਆਇਆ ਹੋਇਆ?
ਹਾਂਜੀ, ਮੇਰਾ ਸਟੱਡੀ ਵੀਜ਼ਾ ਹੈ ਜੀ।
ਸਟੱਡੀ ਵੀਜ਼ਾ ਆਇਆ। ਕਦੋਂ ਫਿਰ ਉਡਾਰੀ ਭਰਨ ਲੱਗੇ ਹੋ?
ਮੈਂ ਜਾਣਾ ਜੀ ਨੈਕਸਟ ਮੰਥ ਅਗਸਤ ਦੇ ਵਿੱਚ।
ਨੈਕਸਟ ਮੰਥ ਅਗਸਤ ਵਿੱਚ ਜਾ ਰਹੇ ਹੋ, ਸਤੰਬਰ ਇੰਟੇਕ ਹੈ ਤੁਹਾਡਾ। ਕੋਈ ਗੈਪ ਵਗੈਰਾ, ਰਿਫਿਊਜ਼ਲ ਵਗੈਰਾ ਵੀ ਸੀ ਤੁਹਾਡੀ?
ਗੈਪ ਨਹੀਂ ਸੀਗਾ ਜੀ, ਮੇਰੇ ਸੱਤ ਪੁਆਇੰਟ ਪੰਜ ਬੈਂਡ ਸੀਗੇ ਮੇਰੇ ਓਵਰਆਲ ਤੇ ਕਹਿ ਲਓ ਫਸਟ ਅਟੈਂਪਟ ਸੀਗਾ ਇਹ ਮੇਰਾ।
ਸੱਤ ਪੁਆਇੰਟ। ਫਸਟ ਅਟੈਂਪਟ ਦੇ ਵਿੱਚ ਹੀ ਤੁਹਾਨੂੰ ਕਰੀਅਰ ਕ੍ਰੀਏਟਰ ਨੇ ਵੀਜ਼ਾ ਦਿੱਤਾ ਹੈ। ਠੀਕ ਹੈ, ਤਾਂ ਫਿਰ ਖੁਸ਼ ਹੋਵੋਗੇ ਪੂਰੇ?
ਹਾਂਜੀ, ਬਾਇਓਮੈਟ੍ਰਿਕਸ ਤੋਂ ਬਾਅਦ ਗਿਆਰਾਂ ਦਿਨਾਂ ਦੇ ਬਾਅਦ ਮੇਰਾ ਵੀਜ਼ਾ ਆ ਗਿਆ ਸੀਗਾ।
ਸਿਰਫ ਗਿਆਰਾਂ ਦਿਨਾਂ ਚ ਬਾਅਦ ਵੀਜ਼ਾ ਆ ਗਿਆ?
ਹਾਂਜੀ, ਬਾਇਓਮੈਟ੍ਰਿਕਸ ਤੋਂ ਬਾਅਦ।
ਜਿਵੇਂ ਲੋਕੀ ਤਾਂ ਕਹਿ ਰਹੇ ਆ ਕਿ ਵੀਜ਼ਾ ਹੀ ਬੰਦ ਹੋ ਗਏ ਕੈਨੇਡਾ ਦੇ ਜਿਵੇਂ, ਹਨਾ?
ਸਤੰਬਰ ਇਨਟੇਕ ਆਈ।
ਸਤੰਬਰ, ਮਤਲਬ ਤੁਹਾਡਾ ਤੁਹਾਡਾ ਰੀਸੈਂਟ ਹੀ ਵੀਜ਼ਾ ਆਇਆ ਹੈ। ਠੀਕ ਹੈ।